ਨਾਮ ਮੇਰਾ ਧਰਮਿੰਦਰ ਸਿੰਘ ਆ, ਬੀਟੀ piggery Barnala. ਦੇਖੋ ਜੀ, ਮੈਂ ਸਰਕਾਰੀ ਟ੍ਰੇਨਿੰਗ ਕਰੀ ਹੈਗੀ ਦੋ ਹਜ਼ਾਰ ਤੇਰਾਂ ਚ, ਫਾਰਮ ਮੈਂ ਸਟਾਰਟ ਕਰਿਆ ਦੋ ਹਜ਼ਾਰ ਬਾਰਾਂ ਚ। ਟ੍ਰੇਨਿੰਗ ਕਰਨ ਤੋਂ ਪਹਿਲਾਂ ਮੈਂ ਫਾਰਮ ਸਟਾਰਟ ਕਰ ਲਿਆ ਸੀ। ਜਦੋਂ ਮੈਨੂੰ ਉਹਦੇ 'ਚ ਪਰੇਸ਼ਾਨੀਆਂ ਆਈਆਂ, ਦਿੱਕਤਾਂ, ਤੇ ਉਹਦਾ ਮੈਨੂੰ ਹੱਲ ਕਿਸੇ ਨੇ ਨਹੀਂ ਦੱਸਿਆ। ਫਿਰ ਉਸ ਤੋਂ ਬਾਅਦ ਮੈਂ ਟ੍ਰੇਨਿੰਗ ਲਈ, ਉਹ ਯੂਨੀਵਰਸਿਟੀ ਤੋਂ ਟ੍ਰੇਨਿੰਗ ਲਈ ਆ। ਉਸ ਤੋਂ ਬਾਅਦ ਮੇਰਾ ਟ੍ਰੇਨਿੰਗ ਦਾ ਸਿਲਸਿਲਾ ਚੱਲ ਪਿਆ। ਜੋ ਵੀ ਮੈਨੂੰ ਜਿਵੇਂ ਜਿਵੇਂ ਜ਼ਰੂਰਤ ਪੈਂਦੀ ਰਹੀ, ਮੈਂ ਯੂਨੀਵਰਸਿਟੀ ਤੋਂ ਟ੍ਰੇਨਿੰਗਾਂ ਸਾਰੀਆਂ ਲਈਆਂ ਨੇ। ਦੇਖੋ ਜੀ, ਜਿਹਨੇ ਕੰਮ 'ਚ ਨਵੀਂ ਐਂਟਰੀ ਕਰਨੀ ਆ, ਉਹ ਸਾਰੀ ਸੋਚ ਵਿਚਾਰ ਕੇ, ਘਰਦਿਆਂ ਨਾਲ ਵਿਚਾਰ ਕਰਕੇ, ਕਿਉਂਕਿ ਇਹਦੇ ਵਿੱਚ ਪਰਿਵਾਰ ਦਾ ਸਹਿਯੋਗ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਦੂਸਰਾ ਜਿਹੜਾ ਇਹ ਕੰਮ ਆ, ਇਹ ਕੰਮ ਨੂੰ ਛੋਟਾ ਨਾ ਮੰਨ ਕੇ ਚੱਲੋ, ਇਹ ਕੰਮ ਬਹੁਤ ਵੱਡੇ ਪੱਧਰ ਦਾ ਹੈ। ਜੇਕਰ ਆਪਾਂ ਕੰਮ ਇਹ ਪਲੈਨਿੰਗ ਦੇ ਹਿਸਾਬ ਨਾਲ ਕਰਦੇ ਆ, ਤਾਂ ਆਪਾਂ ਉਹਦਾ ਬਜਟ ਦੇਖ ਕੇ ਚੱਲਦੇ ਆ, ਤਾਂ ਇਹਦੇ 'ਚ ਕੋਈ ਦਿੱਕਤ ਨਹੀਂ। ਜੇਕਰ ਆਪਾਂ ਚਾਦਰ ਨਾਲੋਂ ਪੈਰ ਜ਼ਿਆਦਾ ਪਸਾਰ ਲੈਂਦੇ ਆ, ਫਿਰ ਚਾਦਰ ਛੋਟੀ ਪੈ ਜਾਂਦੀ ਹੈ। ਜਿਹੜੀ ਕਮੇਟੀ ਆ, ਕਮੇਟੀ ਹਰ ਫਾਰਮਰ ਦੇ ਦੁੱਖ ਸੁੱਖ 'ਚ ਖੜੀ ਹੈ। ਕਿਸੇ ਨੂੰ ਕੋਈ ਦਵਾਈ ਬੂਟੀ ਦਾ ਨਹੀਂ ਪਤਾ ਲੱਗਦਾ, ਉਹ ਦਵਾਈ ਬੂਟੀ ਵੀ ਦੱਸੀ ਜਾਊਗੀ। ਜੋ ਸਰਕਾਰੀ ਸਹੂਲਤਾਂ ਆਉਂਦੀਆਂ ਨੇ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਊ। ਕਿਸੇ ਨੂੰ ਕੋਈ ਵੈਕਸੀਨ ਨਹੀਂ ਮਿਲਦੀ, ਉੱਥੇ ਉਹਦੀ ਸਹਾਇਤਾ ਕਰੀ ਜਾਊਗੀ। ਭਾਵ ਜੋ ਵੀ ਪਿਗਰੀ ਫਾਰਮਰ ਆ, ਉਹਦੇ ਦੁੱਖ ਦੇ ਸੁੱਖ ਦੇ ਕਮੇਟੀ ਉਹਦੇ ਨਾਲ ਆ। ਮੇਰਾ ਫੋਨ ਨੰਬਰ ਆ ਨੌਂ ਅੱਠ ਸੱਤ ਛੇ ਅੱਠ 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 ਦੋ ਨੌਂ ਨੌਂ, ਤੇ ਜੇ ਕਿਸੇ ਨੇ ਵੀ ਮੇਰੇ ਨਾਲ ਗੱਲਬਾਤ ਕਰਨੀ ਆ ਤਾਂ ਦਿਨੇ ਬਾਰਾਂ ਵਜੇ ਤੋਂ ਬਾਅਦ ਸ਼ਾਮ ਦੇ ਛੇ ਵਜੇ ਤੱਕ, ਉਸ ਤੋਂ ਬਾਅਦ ਅੱਠ ਵਜੇ ਤੋਂ ਲੈ ਕੇ ਰਾਤ ਨੂੰ ਗਿਆਰਾਂ ਵਜੇ ਤੱਕ।